ਚਾਹੇ ਜਿਹੜਾ ਯੁੱਧ ਨਸ਼ੇ ਵਿਰੁੱਧ ਛੇੜਿਆ, ਉਹਦੇ 'ਚ ਆਪਾਂ ਨੇ ਸਖਤ ਫੈਸਲੇ ਲਏ ਨੇ ਕਿ ਜੇ ਕਿਸੇ ਦਾ ਘਰ ਬਰਬਾਦ ਕਰਕੇ ਕਿਸੇ ਦੇ ਪੁੱਤ ਦੇ ਘਰੇ ਸੱਥਰ ਵਿਛਾ ਕੇ ਆਪ ਸਾਹਮਣੇ ਤਿੰਨ ਮੰਜ਼ਲੀ ਕੋਠੀ ਪਾ ਕੇ ਦੀਪਮਾਲਾ ਲਾਈ ਹੋਈ ਹੈ ਨਾ, ਤਾਂ ਉਹ ਦੀਪਮਾਲਾ ਜ਼ਿਆਦਾ ਦੇਰ ਅਸੀਂ ਚੱਲਣ ਨਹੀਂ ਦੇਵਾਂਗੇ, ਕਿਉਂਕਿ ਉਹ ਪਾਪ ਦੀ ਕਮਾਈ ਹੈ। ਆਪਣੇ ਪੰਜਾਬੀ 'ਚ ਕਹਾਵਤ ਹੈ ਕਿ ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ, ਲੈ ਕੇ ਉਹਨਾਂ ਨੇ ਵੀ ਕੁਝ ਨਹੀਂ ਜਾਣਾ। ਕਈ ਵਾਰੀ ਨਾ ਦੂਜੇ ਦੇ ਘਰੇ ਲੱਗੀ ਹੋਈ ਅੱਗ ਜਿਹੜੀ ਹੈ, ਉਹ ਲੋਹੜੀ ਲੱਗਦੀ ਹੈ। ਜਦੋਂ ਉਹੀ ਅੱਗ ਆਪਣੇ ਘਰੇ ਪਹੁੰਚਦੀ ਹੈ, ਉਦੋਂ ਸੇਕ ਲੱਗਦਾ ਹੈ। ਇਸ ਕਰਕੇ ਮੈਂ ਵਾਰ-ਵਾਰ ਪਹਿਲਾਂ ਵੀ ਕਹਿੰਦਾ ਰਿਹਾ, ਜਦੋਂ ਕਿਤੇ ਕਣਕ ਨੂੰ ਰੱਬ ਨਾ ਕਰੇ ਕਿਤੇ ਅੱਗ ਲੱਗ ਜੇ, ਕਣਕ ਨੂੰ ਅੱਗ ਭਾਵੇਂ 100 ਕਿੱਲਾ ਦੂਰ ਲੱਗੇ, ਪਰ ਬਾਲਟੀਆਂ ਆਪਾਂ ਚੱਕ ਕੇ ਜਾਂ ਟਰੈਕਟਰ ਆਪਾਂ ਲੈ ਕੇ ਉਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਅੱਗ ਇੱਧਰ ਨੂੰ ਹੀ ਆ ਰਹੀ ਹੈ, ਸਾਡੇ ਵਾਲੇ ਵੀ ਮੱਚੂਗੀ ਵਿੱਚ ਹੀ ਫਿਰ। ਸੋ ਇਸ ਕਰਕੇ ਜੇ ਕਿਤੇ ਇੱਧਰ ਉੱਧਰ ਨਸ਼ਾ ਹੈ, ਇਹ ਨਾ ਸਮਝੋ ਕਿ ਸਾਡਾ ਘਰ ਸੇਫ ਹੈ। ਜਿੱਥੇ ਤੁਹਾਨੂੰ ਲੱਗਦਾ ਹੈ ਕਿ ਨਸ਼ੇ ਦੇ ਤਸਕਰ ਆ ਰਹੇ ਨੇ, ਵੇਚਣ ਆ ਰਹੇ ਨੇ, ਚੋਰੀਓਂ ਆ ਰਹੇ ਨੇ, ਆਮ ਲੋਕਾਂ ਨੂੰ ਦੱਸੋ। ਇੱਕ WhatsApp number ਜਾਰੀ ਕੀਤਾ ਹੈ, ਉੱਥੇ ਗੁਪਤ ਰੱਖੀ ਜਾਊਗੀ ਸੂਚਨਾ। ਬਾਕੀ ਕੰਮ ਸਰਕਾਰ ਦਾ ਹੈ ਕਿ ਉਹਨੂੰ ਜਿਹੜਾ ਤਸਕਰ ਨਸ਼ੇ ਵੇਚਣ ਵਾਲਾ, ਜਿਹੜੇ ਮੁੰਡੇ ਪੈ ਗਏ ਇਸ ਗਲਤ ਸੰਗਤ 'ਚ, ਨਸ਼ਾ ਲੈਂਦੇ ਨੇ, ਅਸੀਂ ਉਹਨਾਂ ਨੂੰ ਜਿਹੜਾ ਉਹ ਸਮਗਲਰ ਨਹੀਂ ਕਹਿੰਦੇ, ਅਸੀਂ ਉਹਨਾਂ ਨੂੰ ਪੇਸ਼ੈਂਟ ਕਹਿੰਦੇ ਹਾਂ, ਅਸੀਂ ਉਹਨਾਂ ਨੂੰ ਮਰੀਜ਼ ਕਹਿੰਦੇ ਹਾਂ। ਉਹਨਾਂ ਦਾ ਇਲਾਜ ਕਰਾਵਾਂਗੇ, ਇਲਾਜ ਕਰਾ ਕੇ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ 'ਚ ਜਾਂ ਕੋਈ ਹੋਰ ਪੜ੍ਹਾਈ ਜਿਹੜੀ ਵੀ ਚਾਹੁੰਦੇ ਨੇ, ਉਹਨਾਂ ਨੂੰ ਕੰਮ ਦੇਵਾਂਗੇ, ਤਾਂ ਕਿ ਦੁਬਾਰੇ ਨਾ ਕਿਤੇ ਉਹ ਵਿਹਲੇ, ਕਿਉਂਕਿ ਵਿਹਲਾ ਮਨ ਸ਼ੈਤਾਨੀ ਦਾ ਘਰ, ਕਿਤੇ ਦੁਬਾਰੇ ਨਾ ਇੱਧਰ ਨੂੰ ਆ ਜਾਣ। ਸੋ ਬੜੀ ਵੱਡੀ ਮੁਹਿੰਮ ਹੈ, ਇਹਦੇ 'ਚ ਤੁਸੀਂ ਸੂਤਰਧਾਰ ਦਾ ਕੰਮ ਕਰਨਾ ਹੈ, ਤੁਸੀਂ ਲੋਕਾਂ ਨੂੰ ਇਕੱਠੇ ਕਰਕੇ ਇਹ ਗੱਲ ਕਰਨੀ। ਬਹੁਤ ਸਾਰੀਆਂ ਪੰਚਾਇਤਾਂ ਨੇ ਮਤੇ ਪਾ ਤੇ ਕਿ ਅਸੀਂ ਸਾਥ ਦੇਵਾਂਗੇ ਜੀ। 40 ਪਿੰਡ ਮਲੇਰਕੋਟਲੇ ਕੋਲ ਦੇ ਨੇ, 20 ਪਿੰਡ ਸੰਗਤ ਮੰਡੀ ਦੇ ਨੇੜੇ ਤੇੜੇ ਦੇ ਨੇ। ਰੋਜ਼ ਖਬਰਾਂ ਆਉਂਦੀਆਂ ਨੇ ਕਿ ਇਸ ਪਿੰਡ ਨੇ ਵੀ ਮਤਾ ਪਾਤਾ, ਕਿਉਂਕਿ ਸਰਪੰਚ ਯੰਗ ਮੁੰਡੇ ਨੇ, ਪੰਚਾਇਤਾਂ ਯੰਗ ਨੇ, ਤੇ ਉਹ ਚਾਹੁੰਦੇ ਨੇ ਕਿ ਸਾਡਾ ਪਿੰਡ ਜਿਹੜਾ ਹੈ ਉਹ ਨਸ਼ਿਆਂ ਤੋਂ ਮੁਕਤ ਹੋਵੇ। ਸੋ ਇਸ ਯੁੱਧ ਦੇ ਵਿੱਚ ਆਪਾਂ ਸਾਰਿਆਂ ਨੂੰ, ਬਲਕਿ ਯੱਗ ਦੇ ਵਿੱਚ ਹੀ ਹਿੱਸਾ ਪਾਈਏ, ਯੱਗ ਵਾਂਗੂ ਹੀ ਮੰਨੀਏ। ਤੇ ਬਾਕੀ ਭ੍ਰਿਸ਼ਟਾਚਾਰ ਵਾਲੇ ਪਾਸਿਓਂ ਤੁਹਾਨੂੰ ਪਤਾ ਹੀ ਹੈ, ਕਚਹਿਰੀਆਂ ਦੀਆਂ ਸ਼ਿਕਾਇਤਾਂ ਆਉਂਦੀਆਂ ਸੀ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਮੌਕਾ ਮਿਲ ਲੈਣ ਦਿਓ, ਐਦਾਂ ਇੱਕ ਅੱਧੇ ਨੂੰ ਫੜ ਕੇ ਕੋਈ ਗੱਲ ਬਣਨੀ ਨਹੀਂ, ਕਿਤੇ CCTV camera ਲਾ ਦਾਂਗੇ, ਇੱਕ ਅੱਧਾ ਫੜ ਲਾਂਗੇ, ਉਹਦੇ ਨਾਲ ਕੋਈ ਗੱਲ ਬਣਨੀ ਨਹੀਂ। ਜਦੋਂ ਇੱਕ ਦਿਨ ਮੌਕਾ ਮਿਲਿਆ ਕਿ ਜਿਹੜੇ ਅਧਿਕਾਰੀ ਨੇ ਤਹਿਸੀਲ ਦੇ, ਉਹ ਕਹਿੰਦੇ ਜੀ ਸਾਡੇ ਤਿੰਨ ਬੰਦੇ ਤੁਸੀਂ ਫੜ ਲਏ, ਸਾਡੇ ਤਾਂ ਇਹ ਤਿੰਨ ਬੰਦੇ ਛੱਡੋ, ਨਹੀਂ ਅਸੀਂ ਰਜਿਸਟਰੀਆਂ ਨਹੀਂ ਕਰਦੇ। ਅਸੀਂ ਕਿਹਾ ਵੀ ਕੌਣ ਕਰਾਉਂਦਾ ਤੁਹਾਡੇ ਤੋਂ ਰਜਿਸਟਰੀਆਂ? ਤੁਸੀਂ ਚੱਲੋ ਪਠਾਨਕੋਟ ਨੂੰ। ਪਠਾਨਕੋਟ ਵਾਲੇ ਨੂੰ ਆਖਿਆ ਤੂੰ ਮੂਨਕ ਆ ਜਾ, ਮੂਨਕ ਵਾਲੇ ਨੂੰ ਕਿਹਾ ਤੂੰ ਮਮਦੋਟ ਚੱਲ, ਮਮਦੋਟ ਵਾਲੇ ਨੂੰ ਕਿਹਾ ਤੂੰ ਇੱਧਰ ਨੂੰ ਆ ਜਾ ਕੁਰਾਲੀ ਕੰਨੀ, ਕੁਰਾਲੀ ਵਾਲੇ ਨੂੰ ਕਿਹਾ ਭਾਈ ਤੂੰ ਗੁਰਦਾਸਪੁਰ ਕੰਨੀ ਚੱਲ, ਗੁਰਦਾਸਪੁਰ ਵਾਲਾ ਜਿਹੜਾ ਉਹਨੂੰ ਕਿਹਾ ਭਾਈ ਇੱਧਰ ਆ ਜਾ ਮੁੱਲਾਂਪੁਰ ਵਾਲੇ ਪਾਸੇ। ਸੋ ਹੁਣ ਰਜਿਸਟਰੀਆਂ ਵੀ ਹੋ ਰਹੀਆਂ ਨੇ, ਕਾਨੂੰਗੋ ਕਰਦੇ ਨੇ, ਨਾਇਬ ਤਹਿਸੀਲਦਾਰ ਕਰਦੇ ਨੇ। ਇਹ ਤਾਂ ਗਵਰਨਮੈਂਟ ਨੇ ਅਧਿਕਾਰ ਦੇਣਾ ਹੈ ਰਜਿਸਟਰੀ ਕਰਨ ਦਾ। ਸੋ ਰਜਿਸਟਰੀਆਂ ਵੀ ਹੋ ਰਹੀਆਂ ਨੇ ਤੇ ਨਾਲ ਕਰਪਸ਼ਨ ਦੀ ਵੀ ਜਿਹੜੀ ਸ਼ਿਕਾਇਤ ਹੈ ਬਹੁਤ ਹੱਦ ਤੱਕ ਘਟ ਗਈ। ਮੈਂ ਨਹੀਂ ਕਹਿੰਦਾ ਕਿ 100% ਮੁੱਕ ਗਈ, ਖਤਮ ਹੋ ਗਈ, ਘਟ ਗਈ। ਤੇ ਕਰਪਸ਼ਨ ਵਿਰੁੱਧ ਇਹ ਯੁੱਧ ਜਾਰੀ ਰਹੂਗਾ। ਲੋਕ ਬਹੁਤ ਸੌਖੇ ਨੇ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਹੋਰ ਬਹੁਤ ਸਾਰੀਆਂ ਇਸ ਤਰ੍ਹਾਂ ਦੀ ਜਿਹੜੇ ਕ੍ਰਾਂਤੀਕਾਰੀ ਫੈਸਲੇ ਸੁਣਨ ਨੂੰ ਮਿਲਣਗੇ। ਜਿਵੇਂ ਝੋਨੇ ਦਾ ਆਮ ਤੌਰ ਤੇ ਕਿਹਾ ਜਾਂਦਾ ਸੀ ਜੀ 16 ਕਰ ਦਿਓ ਜੀ, 17 ਜੂਨ ਦੀ ਬਜਾਏ 15 ਜੂਨ ਕਰ ਦਿਓ ਜੀ। ਅਸੀਂ ਕਿਹਾ ਜੀ ਹੋਰ ਤਜਰਬਾ ਕਰਕੇ ਦੇਖਦੇ ਹਾਂ ਇੱਕ, ਅਸੀਂ 1 ਜੂਨ ਕਰਨ ਲੱਗੇ ਹਾਂ ਝੋਨੇ ਦੀ ਲਵਾਈ ਜਿਹੜੀ ਹੈ 1 ਜੂਨ ਤੋਂ, ਤਾਂ ਕਿ ਉਹ ਜਿਹੜਾ ਝੋਨਾ ਹੈ ਉਹ ਸਪਟੈਂਬਰ 15 ਤੇ 20 ਦੇ ਵਿੱਚ ਵਿੱਚ ਆਊਗਾ। ਸਪਟੈਂਬਰ 15 ਤੇ 20 ਦੇ ਵਿੱਚ ਵਿੱਚ ਜਿਹੜਾ ਮੌਸਮ ਹੈ ਉਹ ਡਰਾਈ ਹੁੰਦਾ ਹੈ, ਮੋਇਸਚਰ ਨਹੀਂ ਹੁੰਦਾ ਮੌਸਮ 'ਚ, ਤਰੇਲ ਨਹੀਂ ਪੈਣ ਲੱਗਦੀ ਹਜੇ। ਤੇ ਜਿਹੜਾ ਝੋਨਾ ਅਕਤੂਬਰ 15 ਨੂੰ ਆਉਂਦਾ ਹੈ, ਉਦੋਂ ਤਰੇਲ ਪੈਣ ਲੱਗ ਜਾਂਦੀ ਹੈ ਤੇ FCI ਦੇ ਜਿਹੜੇ ਮਾਪਦੰਡ ਨੇ ਉਹ 18% ਮੋਇਸਚਰ ਵਾਲੇ, ਠੀਕ ਹੈ ਨਾ, ਉਹ ਪੂਰੇ ਹੀ ਨਹੀਂ ਹੋ ਸਕਦੇ, ਕਿਸੇ ਹਾਲਤ 'ਚ ਨਹੀਂ ਪੂਰੇ ਹੋ ਸਕਦੇ। ਫਿਰ ਉਹ ਆੜ੍ਹਤੀਆਂ ਨਾਲ ਕੁਝ ਕੰਪਰੋਮਾਈਜ਼ ਕਰਨੇ ਪੈਂਦੇ ਨੇ, 100 ਰੁਪਈਆ ਮੇਰਾ ਕਾਟ ਲਾ ਦੇ, ਫਿਰ ਮੈਂ ਤੇਰੀ ਤੋਲ ਦਿੰਨਾ, ਉਹ ਕਰਕੇ। ਸੋ ਇਹ ਸਾਰੀਆਂ ਜਦੋਂ ਗੱਲਾਂ ਅਸੀਂ ਕੀਤੀਆਂ ਨੇ, ਐਤਕੀਂ ਤਜਰਬਾ ਕਰਕੇ ਦੇਖਦੇ ਹਾਂ। ਕਾਰਨ ਇਹ ਹੈ, ਪਹਿਲਾਂ 15-16 ਕਿਉਂ ਸੀ? ਪਹਿਲਾਂ ਬਿਜਲੀ ਦੀ ਘਾਟ ਹੁੰਦੀ ਸੀ, ਬਿਜਲੀ ਦੀ ਘਾਟ ਹੁੰਦੀ ਸੀ ਤੇ ਪਾਣੀ ਦੀ ਘਾਟ ਹੁੰਦੀ ਸੀ, ਤਾਂ ਕਰਕੇ ਉਹ ਜਿਹੜੇ ਬਿਜਲੀ ਬੋਰਡ ਸੀ ਉਹ ਚਾਹੁੰਦਾ ਸੀ ਕਿ ਇਸ ਫਸਲ ਨੂੰ ਅਸੀਂ ਮੌਨਸੂਨ ਦੇ ਨੇੜੇ ਨੇੜੇ ਲੈ ਕੇ ਜਾਂਦੇ ਜਾਈਏ, ਮੌਨਸੂਨ ਦੇ ਨੇੜੇ। ਤੇ ਹੁਣ ਆਪਣੇ ਕੋਲੇ ਨਾ ਬਿਜਲੀ ਦੀ ਘਾਟ ਹੈ, ਹੁਣ ਆਪਣੇ ਕੋਲੇ ਨਾ ਪਾਣੀ ਦੀ ਘਾਟ ਹੈ। ਕੱਸੀਆਂ, ਜੀ, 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 ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੈਠ ਜਾਓ, ਮਿਲ ਕੇ ਜਾਇਓ ਬਾਅਦ 'ਚ। ਹਾਂਜੀ, ਆਵਾਜ਼ ਨਹੀਂ ਆ ਰਹੀ, ਆਵਾਜ਼ ਨਹੀਂ ਆ ਰਹੀ, ਆਵਾਜ਼ ਆ ਰਹੀ ਹੈ? ਉਹ ਸਪੀਕਰਾਂ ਦਾ ਮੂੰਹ ਥੋੜ੍ਹਾ ਜਿਹਾ ਉਧਰ ਕਰ ਦਿਓ ਜੀ, ਆਵਾਜ਼ ਦਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜ਼ਿਆਦਾ ਕਿਉਂਕਿ ਪ੍ਰਬੰਧ ਜ਼ਿਆਦਾ ਨਹੀਂ ਕਰ ਸਕੇ, ਤੁਸੀਂ ਭਾਰੀ ਗਿਣਤੀ ਚ ਆ ਗਏ, ਮਾਫੀ ਚਾਹੁੰਦੇ ਹਾਂ ਉਹਦੇ ਲਈ। ਸੋ ਆਪਣੇ ਨਹਿਰੀ ਖਾਲ ਜਿਹੜੇ ਨੇ, ਉਹ ਬਹੁਤ ਵਿਛਾਏ ਜਾ ਰਹੇ ਨੇ। 15,000 ਕਿਲੋਮੀਟਰ ਤੋਂ ਜ਼ਿਆਦਾ ਨਹਿਰੀ ਖਾਲ ਵਿਛਾਤੇ, ਚਾਹੇ ਤਾਂ ਉਹ ਖਾਲ ਨੇ, ਚਾਹੇ ਅੰਡਰਗਰਾਉਂਡ ਪਾਣੀ ਹੈ। ਸੋ ਹੁਣ ਸਾਡੇ ਕੋਲੇ ਪਾਣੀ ਦੀ ਘਾਟ ਨਹੀਂ, ਨਾ ਤਾਂ ਨਹਿਰੀ ਦੀ, ਨਾ ਹੀ ਬਿਜਲੀ ਦੀ ਘਾਟ ਹੈ ਆਪਣੇ ਕੋਲੇ। ਮੈਨੂੰ ਲੱਗਦਾ ਇਹ ਤਜਰਬਾ ਜਿਹੜਾ ਇਹ ਕਾਮਯਾਬ ਵੀ ਰਹੂਗਾ ਤੇ ਥੋੜ੍ਹਾ ਜਿਹਾ ਜ਼ਮੀਨ ਨੂੰ ਵੀ ਸਾਹ ਮਿਲੂਗਾ, ਕਿਉਂਕਿ ਸਤੰਬਰ 15-20 ਤੱਕ ਜੇ ਜ਼ਮੀਨ ਵਿਹਲੀ ਹੁੰਦੀ ਹੈ ਤਾਂ ਅਗਲੀ ਫਸਲ ਜਿਹੜੀ ਹੈ, ਜਿਵੇਂ ਹੁਣ 1 ਜੂਨ ਨੂੰ ਲਾਵਾਂਗੇ, ਅਪ੍ਰੈਲ 20 ਤੱਕ ਜਿਹੜੀ ਵਿਹਲੀ ਹੋ ਜੂਗੀ ਆਪਣੀ ਹਾੜੀ ਦੀ ਜਿਹੜੀ ਫਸਲ ਮੰਡੀਆਂ 'ਚ ਪਹੁੰਚ ਜੂਗੀ। ਅਪ੍ਰੈਲ 20 ਤੋਂ ਲੈ ਕੇ 20 ਮਈ ਸਮਝ ਲਓ ਜੂਨ, ਡੇਢ ਮਹੀਨਾ ਘੱਟੋ ਘੱਟ ਜ਼ਮੀਨ ਨੂੰ ਵੀ ਸਾਹ ਆਊਗਾ। ਨਹੀਂ ਤਾਂ ਕੀ ਹੁੰਦਾ ਸੀਗਾ, ਨਾਲ ਦੀ ਨਾਲ ਹੀ ਅਸੀਂ ਮਤਲਬ ਦੂਜੀ ਫਸਲ ਬੀਜਣ ਲੱਗ ਜਾਂਦੇ ਹਾਂ ਤੇ ਫਿਰ ਉਹ ਕਣਕ ਨੂੰ ਵੀ ਆਊਗਾ, ਕਿਉਂਕਿ ਸਤੰਬਰ 20 ਤੱਕ ਜੇ ਆਉਂਦੀ ਹੈ, ਚਲੋ ਸਤੰਬਰ ਐਂਡ ਤੱਕ ਜੇ ਸੀਜ਼ਨ ਖਤਮ ਹੁੰਦਾ ਹੈ ਤਾਂ ਅਕਤੂਬਰ ਬਚੂਗਾ, ਨਵੰਬਰ ਦੇ ਪਹਿਲੇ ਹਫ਼ਤੇ ਆਪਣੀ ਕਣਕ ਦੀ ਬਿਜਾਈ ਹੁੰਦੀ ਹੈ। ਸੋ ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਜਿਹੜੀ ਆਪਣੀ ਜ਼ਮੀਨ ਹੈ ਉਹਨੂੰ ਵੀ ਥੋੜ੍ਹਾ ਜਿਹਾ ਸਾਹ ਆਊਗਾ ਕਿ ਅਗਲੀ ਫਸਲ ਲਈ ਉਹ ਤਿਆਰ ਹੋਵੇ। ਸੋ ਮੈਂ ਬਹੁਤ ਜਿਹੜਾ ਸੋਚ ਸਮਝ ਕੇ ਸਕੀਮਾਂ ਬਣਾ ਕੇ ਫੈਸਲੇ ਲੈਣੇ, ਇੱਕ ਦਿਨ 'ਚ ਤਾਂ ਨਹੀਂ ਹੁੰਦੇ ਇਹ, ਪਰ ਜਿੰਨੀਆਂ ਵੀ ਸਕੀਮਾਂ ਪ੍ਰਮਾਤਮਾ ਨੇ ਸਾਥ ਦਿੱਤਾ, ਜਿੰਨੀਆਂ ਵੀ ਸਕੀਮਾਂ ਆਪਾਂ ਬਣਾਈਆਂ ਨੇ, ਕਾਮਯਾਬ ਹੀ ਰਹੀਆਂ ਨੇ। ਤੇ ਮੈਂ ਅਰੋੜਾ ਸਾਹਿਬ ਨੂੰ ਵੀ ਔਰ ਜਿੰਨੇ ਵੀ ਬੁਲਾਰੇ ਨੇ, ਜਿੰਨੇ ਵੀ ਐਮਐਲਏ ਸਾਹਿਬਾਨ ਨੇ, ਮੈਂ ਉਹਨਾਂ ਨੂੰ, ਤੁਸੀਂ ਹਰ ਰੋਜ਼ ਜਾ ਕੇ ਬੋਲਣਾ ਕਿਤੇ ਨਾ ਕਿਤੇ ਜਾ ਕੇ, ਇੱਕ ਮੇਰੀ ਬੇਨਤੀ ਹੈ ਕਿ ਹਰ ਰੋਜ਼ ਭਾਵੇਂ ਤੁਸੀਂ ਸਰਕਾਰੀ ਅਫਸਰਾਂ ਤੋਂ ਅੰਕੜੇ ਅਪਡੇਟ ਕਰ ਲਿਆ ਕਰੋ। 52,000 ਨਹੀਂ ਜੀ, 700 ਨੌਕਰੀਆਂ ਅੱਜ ਦੇ ਕੇ ਆਏ ਹਾਂ, ਕਰ ਕਰਾ ਕੇ ਹੁਣ 54,003 ਨੌਕਰੀਆਂ ਹੋ ਗਈਆਂ। ਥੋੜ੍ਹਾ ਜਿਹਾ ਰੋਜ਼ ਦੀ ਰੋਜ਼ ਇਹ ਵਧਣਗੀਆਂ, 55 ਤੇ ਵੀ ਜਾਣਗੀਆਂ ਪਰਸੋਂ ਨੂੰ, ਆਪਾਂ 52 ਤੇ ਹੀ ਨਾ ਖੜ੍ਹੇ ਰਹੀਏ ਕਿਤੇ ਨਾ। ਸੋ ਹਜੇ 2000 ਟੀਚਰਾਂ ਨੂੰ ਹੋਰ ਹਜੇ ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਨਿਯੁਕਤੀ ਪੱਤਰ ਦੇਣੇ ਨੇ। ਸੋ ਇਹ ਸਿਲਸਿਲਾ ਜਿਹੜਾ ਚੱਲਦਾ ਰਹੂਗਾ। ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ। ਅੱਜ ਮੈਨੂੰ ਇੱਕ ਬੱਚੀ ਨੇ ਦੱਸਿਆ ਕਿ ਸਾਡੇ ਘਰ 'ਚ ਚੌਥੀ ਨੌਕਰੀ ਹੈ, ਸਾਡੇ ਘਰ 'ਚ ਚੌਥੀ ਨੌਕਰੀ ਇੱਕ ਘਰ 'ਚ। ਅਸੀਂ ਕਿਹਾ ਪੜ੍ਹੋ, ਪੜ੍ਹੋ, ਮੈਰਿਟ 'ਚ ਨੰਬਰ ਲਓ ਤੇ ਨੌਕਰੀਆਂ ਲੈ ਲਓ। ਸੋ ਇਸ ਕਰਕੇ ਪਹਿਲਾਂ ਤਾਂ ਇਹ ਸਾਡੇ ਲਈ ਇੱਕ ਸੁਪਨਾ ਹੀ ਹੁੰਦਾ ਸੀ ਸਰਕਾਰੀ ਨੌਕਰੀ, ਤਾਂਹੀਓ ਛੱਡ ਕੇ ਭੱਜਣ ਲੱਗ ਗਏ ਸੀ, ਸਿਸਟਮ ਤੋਂ ਦੁਖੀ ਹੋ ਗਏ ਸੀ ਵੀ ਇੱਥੇ ਕੀ ਬਣੂਗਾ ਯਾਰ, ਚੱਲੀਏ ਯਾਰ, ਚਲੋ ਏਜੰਟਾਂ ਨੂੰ ਦੇ ਦਿੰਦੇ ਆ ਪੈਸੇ। ਹੁਣ ਬਾਹਰਲੇ ਮੁਲਕਾਂ 'ਚ ਵੀ ਉੱਥੇ ਵੀ ਕੰਮ ਖਰਾਬ ਹੋ ਗਿਆ। ਆਪਾਂ ਆਪਣੀ ਇੰਨੀ ਪਵਿੱਤਰ ਧਰਤੀ ਛੱਡ ਕੇ ਕਿਉਂ ਜਾਈਏ ਜਦੋਂ ਆਪਣੀ ਨੀਅਤ ਸਾਫ਼ ਹੈ? ਸੋ ਉਹਨਾਂ ਦਾ, ਉਹ ਹਮੇਸ਼ਾ ਕਹਿੰਦੇ ਰਹੇ, "ਖਜ਼ਾਨਾ ਖਾਲੀ, ਖਜ਼ਾਨਾ ਖਾਲੀ।" ਆਪਾਂ ਕਦੇ ਕਿਹਾ ਆਪਣੇ ਕਿਸੇ ਮੰਤਰੀ ਨੇ ਜਾਂ ਕਿਸੇ ਆਪਣੇ ਅਹੁਦੇਦਾਰ ਨੇ ਜਾਂ ਕਿਸੇ ਅਫਸਰ ਨੇ ਕਿ ਖਜ਼ਾਨਾ ਖਾਲੀ ਹੈ? ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ, ਉਹਨਾਂ ਦੀ ਨੀਅਤ ਖਾਲੀ ਹੁੰਦੀ ਹੈ ਜਿਹੜੇ ਖਜ਼ਾਨੇ ਤੇ ਬੈਠੇ ਹੁੰਦੇ ਨੇ। ਸੋ ਸਾਡੀ ਨੀਅਤ 'ਚ ਕੋਈ ਖੋਟ ਹੀ ਨਹੀਂ। 3 ਸਾਲਾਂ 'ਚ ਤਾਂ ਅਸੀਂ ਇਹਨਾਂ ਦਾ ਕਚਰਾ ਸਾਫ਼ ਕੀਤਾ ਹੈ। ਕੰਮ ਤਾਂ ਹੁਣ ਸ਼ੁਰੂ ਹੋਏ ਨੇ।
ਤਾਂ ਸ਼ੁਕਰ ਹੈ ਸਾਡੇ ਕੋਲ ਚੋਣ ਨਿਸ਼ਾਨ ਝਾੜੂ ਹੈ, ਸਫਾਈ ਕਰੀ ਜਾਂਦੇ ਹਾਂ ਅਸੀਂ, ਹੈ ਨਾ? ਸੋ ਇਸ ਕਰਕੇ 3 ਸਾਲਾਂ 'ਚ ਤਾਂ ਇਹਨਾਂ ਦਾ ਹਜੇ ਜਿਹੜਾ 70 ਸਾਲ ਦਾ ਪਾਇਆ ਹੋਇਆ ਗੰਦ ਆ, ਉਹਨੂੰ ਪਰਾਂ ਕਰ ਰਹੇ ਹਾਂ। ਉਸ ਤੋਂ ਬਾਅਦ ਹੁਣ ਜਿਹੜੇ ਨਵੇਂ-ਨਵੇਂ ਆਈਡੀਆਜ਼ ਨੇ, ਨਵੀਆਂ ਜਿਹੜੀਆਂ ਉਦਾਹਰਨਾਂ ਨੇ, ਉਹ ਤੁਹਾਨੂੰ ਮਿਲ ਰਹੀਆਂ ਨੇ, ਆਉਣ ਵਾਲੇ ਦਿਨਾਂ 'ਚ ਹੋਰ ਵੀ ਮਿਲਣਗੀਆਂ।